ਕਿੰਨੇ ਦਾ ਇਨਾਮ ਨਿਕਲ ਗਿਆ ਤੇ ਕਿੰਨੇ ਬੰਦਿਆਂ ਨੂੰ ਕਰੋੜਪਤੀ ਤੇ ਲੱਖਪਤੀ ਬਣਾਤਾ ਹੈ?
ਬੜੇ ਜੀ ਅਣਗਿਣਤ ਬਣਾਇਆ ਲੱਖਪਤੀ ਤਾਂ ਗਿਣਤੀ ਨਹੀਂ, ਕਰੋੜਾਂ ਦੀ ਗੱਲ ਕਰਾਂ ਤਾਂ 16ਵਾਂ 17ਵਾਂ ਕਰੋੜਪਤੀ ਹੋਊਗਾ ਤੇ ਹੌਲੀ ਹੌਲੀ ਹੋਰ ਬਣ ਜਾਊਗਾ। ਹਲੇ ਸ਼ੁਰੂਆਤ ਹੋਈ ਹੈ ਜੀ, ਹਲੇ ਬਹੁਤ ਕੁਝ ਹੋਣਾ ਜੀ। ਜਿਹਦਾ ਅੱਜ ਇਨਾਮ ਆਇਆ ਉਹਦਾ ਵੀ 5:30 ਵਜੇ ਉਹਨੇ ਟਿਕਟ ਪਾਈ ਸੀ, ਅੱਜ ਦੇ ਦਿਨ 'ਚ ਹੀ ਇਨਾਮ ਆ ਗਿਆ। ਲੋਕ ਆ ਕੇ ਵਹਿਮ ਕਰਦੇ ਆ।
ਅੱਛਾ, ਅੱਜ ਹੀ ਟਿਕਟ ਪਾਈ ਤੇ ਅੱਜ ਹੀ ਇਨਾਮ।
ਇਸ ਤੋਂ ਵਧੀਆ ਕੰਮ ਹੋ ਸਕਦਾ ਕੋਈ? 2.5 ਘੰਟਿਆਂ 'ਚ ਬੰਦੇ ਨੂੰ 500 ਲੈ ਕੇ ਕਰੋੜਪਤੀ ਬਣਾਤਾ। ਪੰਜ ਟਿਕਟਾਂ ਪਈਆਂ ਸੀ ਆਪਣੇ ਕੋਲੇ ਜੀ ਲਾਸਟ, ਪੰਜ ਟਿਕਟਾਂ ਪਈਆਂ ਸੀ, ਉਹਨਾਂ ਤੋਂ ਪੰਜ ਟਿਕਟਾਂ ਪੰਜੇ ਲੈ ਲਈਆਂ ਬੱਚੇ ਨੇ ਜਿੱਦ ਕਰਕੇ।
ਪੰਜ ਹੀ ਲਾਸਟ ਸੀ, ਪੰਜ ਟਿਕਟਾਂ ਲਾਸਟ ਸੀ।
ਲਾਸਟ ਪੰਜ ਟਿਕਟਾਂ ਸੀਗੀਆਂ,
ਮਤਲਬ ਲਾਸਟ ਟਿਕਟਾਂ ਪੰਜ ਪਈਆਂ ਸੀ ਤੇ ਉਹ ਕਹਿੰਦਾ ਪੰਜ ਦੀਆਂ ਪੰਜੇ ਮੈਨੂੰ ਦੇ ਦਿਓ।
ਪੰਜੇ ਲੈਣੀਆਂ, ਮੈਂ ਕਹਿੰਦਾ ਇੱਕ ਨਹੀਂ ਲੈਣੀ, ਉਹ ਇੱਕ ਲੈ ਕੇ ਚੱਲੇ ਸੀ, ਕਹਿੰਦਾ ਪੰਜੇ ਲੈਣੀ, ਉਹਨੇ ਪੰਜੇ ਫੜ ਲਈਆਂ। ਚਲੋ ਫਿਰ ਡੈਡੀ ਨੇ ਕਿਹਾ ਕਿ ਚੱਲ ਬੱਚਾ ਕਹਿ ਰਿਹਾ ਤਾਂ 2500 ਰੁਪਏ ਲਾਤਾ ਉਹਨਾਂ ਨੇ ਤੇ ਅੱਜ ਕਰੋੜ ਦੇ ਬਣ ਗਏ ਆਪਣਾ ਵਿਜੇਤਾ।
ਜਦੋਂ ਇਨਾਮ ਸਾਡੀ ਦੁਕਾਨ ਤੇ ਲੱਗਾ ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਸਾਡੀ ਮਿਹਨਤ ਸਫਲ ਹੋ ਗਈ ਹੈ। ਅਸੀਂ ਕਿਸੇ ਨੂੰ ਇੱਕ ਹੋਰ ਕਰੋੜਪਤੀ ਦੀ ਲਿਸਟ 'ਚ ਇੱਕ ਬੰਦਾ ਐਡ ਕਰਤਾ ਤੇ ਸਾਰੇ ਸਟਾਫ ਮੈਂਬਰਾਂ ਨੂੰ ਤੇ ਮਨਮੀਤ ਸਿੰਘ ਗਾਂਧੀ ਜੀ ਨੂੰ ਮੈਂ ਵਧਾਈਆਂ ਦੇਣਾ ਚਾਹੁੰਦਾ ਵਾਂ ਕਿ ਅਸੀਂ ਸਾਰਿਆਂ ਦੀ ਮਿਹਨਤ ਦਾ ਹੀ ਰੰਗ ਅੱਜ ਆਪਣਾ ਕਰੋੜਪਤੀ ਹੋਰ ਬਣਾ ਗਈ ਆਪਾਂ ਨੂੰ।
ਦੇਖੋ, ਅੱਜ ਫਲ ਮਿਲ ਗਿਆ, ਮਿਹਨਤ ਕੀਤੀ ਹੈ ਤੇ ਬਾਬਾ ਚੜ੍ਹਦੀ ਕਲਾ 'ਚ ਰੱਖੇ। ਗਾਂਧੀ ਬ੍ਰਦਰ ਤੇ ਵੈਸੇ ਹੀ ਬੱਲੇ ਬੱਲੇ ਆ, ਇਨਾਮ ਅੱਗੇ ਹੋਰ ਲੱਗਣਗੇ।
ਇੱਕ ਆਪਾਂ ਇਮਾਨਦਾਰੀ ਨਾਲ ਕੰਮ ਕਰੀਦਾ ਜੀ, ਪ੍ਰਮਾਤਮਾ ਦਾ ਨਾਂ ਲੈ ਕੇ, ਗੁਰੂ ਰਾਮਦਾਸ ਜੀ ਦਾ ਨਾਂ ਲੈ ਕੇ ਟਿਕਟ ਵੇਚੀ ਦੀ ਆ, ਮੱਥੇ ਨੂੰ ਲਾ ਕੇ ਵੇਚੀ ਦੀ ਆ, ਗੁਰੂ ਰਾਮਦਾਸ ਜੀ ਆਪੇ ਕਿਰਪਾ ਕਰ ਦਿੰਦੇ ਆ। ਔਰ ਇੰਨੀ ਕਿਰਪਾ ਗੁਰੂ ਰਾਮਦਾਸ ਜੀ ਦੀ ਗਾਂਧੀ ਬ੍ਰਦਰ ਤੇ। ਔਰ ਮੈਂ ਇੱਕ ਹੋਰ ਗੱਲ ਦੱਸਦਾ, ਜਿਹੜਾ ਇਮਾਨਦਾਰੀ ਨਾਲ ਕੰਮ ਕਰਦਾ ਉਹ 'ਤੇ ਗੁਰੂ ਜੀ ਬਹੁਤ ਕਿਰਪਾ ਕਰਦੇ ਆ ਜੀ।
ਇੱਕ ਵਾਰ ਫਿਰ ਤੋਂ ਲੁਧਿਆਣਾ ਸ਼ਹਿਰ ਦੇ ਵਿੱਚ Gandhi Brothers ਵਾਲਿਆਂ ਦੀ ਦੁਕਾਨ ਦੇ ਉੱਤੇ ਢੋਲ ਵੱਜ ਰਹੇ ਨੇ ਤੇ ਭੰਗੜੇ ਪੈ ਰਹੇ ਨੇ। ਮੈਨੂੰ ਲੱਗਦਾ ਇਨਾਮ ਇੱਕ ਵਾਰ ਫਿਰ ਤੋਂ ਨਿਕਲ ਆਇਆ। ਗੱਲਬਾਤ ਕਰਦੇ ਆ ਕਿੰਨੇ ਦਾ ਇਨਾਮ ਨਿਕਲਿਆ ਤੇ ਕਿੰਨੇ ਬੰਦਿਆਂ ਨੂੰ ਇੱਕ ਵਾਰ ਫਿਰ ਤੋਂ ਕਰੋੜਪਤੀ ਤੇ ਲੱਖਪਤੀ ਬਣਾਤਾ। ਬਾਈ ਜੀ, ਕਿੰਨੇ ਦਾ ਇਨਾਮ ਨਿਕਲ ਗਿਆ ਤੇ ਕਿੰਨੇ ਬੰਦਿਆਂ ਨੂੰ ਕਰੋੜਪਤੀ ਤੇ ਲੱਖਪਤੀ ਬਣਾਤਾ ਹੈ?
ਬੜੇ ਜੀ ਅਣਗਿਣਤ ਬਣਾਇਆ ਲੱਖਪਤੀ ਤਾਂ ਗਿਣਤੀ ਨਹੀਂ, ਕਰੋੜਾਂ ਦੀ ਗੱਲ ਕਰਾਂ ਤਾਂ 16ਵਾਂ 17ਵਾਂ ਕਰੋੜਪਤੀ ਹੋਊਗਾ ਤੇ ਹੌਲੀ ਹੌਲੀ ਹੋਰ ਬਣ ਜਾਊਗਾ। ਹਲੇ ਸ਼ੁਰੂਆਤ ਹੋਈ ਹੈ ਜੀ, ਹਲੇ ਬਹੁਤ ਕੁਝ ਹੋਣਾ ਜੀ ਹਲੇ ਅੱਗੇ।
ਬਹੁਤ ਬਹੁਤ ਮੁਬਾਰਕਾਂ। ਤੇ ਹੁਣ ਇਹ ਦੱਸੋ ਵੀ ਕਿੰਨੇ ਬੰਦੇ ਅੱਜ ਇੱਥੇ ਕਰੋੜਪਤੀ ਤੇ ਲੱਖਪਤੀ ਬਣ ਕੇ ਤੁਹਾਡੀ ਦੁਕਾਨ ਤੋਂ ਗਏ ਨੇ?
ਅੱਜ ਇੱਕ 10 ਲੱਖ ਰੁਪਏ ਦਾ ਇਨਾਮ ਆਇਆ, ਫੋਰਥ ਪ੍ਰਾਈਜ਼ ਸੀਗਾ, 1 ਕਰੋੜ ਦਾ ਇਨਾਮ ਆਇਆ ਜਿਹੜਾ ਸੈਕੰਡ ਪ੍ਰਾਈਜ਼ ਸੀ। Gandhi Brothers 55 ਨੰਬਰ ਵਾਲੀ ਦੁਕਾਨ ਤੋਂ ਘੰਟਾ ਘਰ ਦੇ ਨਾਲ ਜਿਹੜੀ ਸਭ ਤੋਂ ਮੇਨ ਦੁਕਾਨ ਹੈ, ਫਸਟ ਜਿਹਨੂੰ ਆਪਾਂ ਕਹਿੰਦੇ ਹਾਂ ਮੇਨ ਬ੍ਰਾਂਚ, ਬਾਕੀ ਸਾਡੀ ਬ੍ਰਾਂਚਾਂ ਨੇ ਉੱਥੇ ਵੀ ਬਹੁਤ ਵਧੀਆ ਸੇਲ ਹੋਈ ਹੈ ਤੇ ਉੱਥੇ ਵੀ ਬੜੇ ਇਨਾਮ ਆਏ ਆ, 9-9 ਹਜ਼ਾਰ ਦੇ, 5-5 ਹਜ਼ਾਰ ਦੇ। ਜਿਹੜੇ ਵੱਡੇ ਇਨਾਮ ਨੇ ਉਹ ਇੱਧਰ ਆਏ ਆ, ਪਰ ਕੋਈ ਗੱਲ ਨਹੀਂ, ਸਾਰੀਆਂ ਸਾਡੀਆਂ ਹੀ ਨੇ, ਤੁਸੀਂ ਜਿੱਥੋਂ ਮਰਜ਼ੀ ਪਾ ਸਕਦੇ ਹੋ, ਇਨਾਮ ਕਿਤੋਂ ਵੀ ਨਿਕਲ ਸਕਦਾ। ਜਿਹਦਾ ਅੱਜ ਇਨਾਮ ਆਇਆ ਉਹਦਾ ਵੀ 5:30 ਵਜੇ ਉਹਨੇ ਟਿਕਟ ਪਾਈ ਸੀ, ਅੱਜ ਦੇ ਦਿਨ 'ਚ ਹੀ ਇਨਾਮ ਆ ਗਿਆ। ਲੋਕ ਆ ਕੇ ਵਹਿਮ ਕਰਦੇ ਆ।
ਅੱਛਾ, ਅੱਜ ਹੀ ਟਿਕਟ ਪਾਈ ਤੇ ਅੱਜ ਹੀ ਇਨਾਮ।
ਇਸ ਤੋਂ ਵਧੀਆ ਕੰਮ ਹੋ ਸਕਦਾ ਕੋਈ? 2.5 ਘੰਟਿਆਂ 'ਚ ਬੰਦੇ ਨੂੰ 500 ਲੈ ਕੇ ਕਰੋੜਪਤੀ ਬਣਾਤਾ, ਦੱਸੋ। ਉਸ ਤੋਂ ਬਾਅਦ ਮੈਂ ਇੱਕ ਤੁਹਾਨੂੰ ਦੱਸਦਾ ਕਿ ਕਈ ਲੋਕ ਵਹਿਮ ਕਰਦੇ ਆ ਆ ਕੇ ਕਿ ਭਾਜੀ ਇੰਨੇ ਘੰਟੇ ਰਹਿ ਗਏ ਜਾਂ ਅਖੀਰਲੇ ਦਿਨ ਨਿਕਲਦੀ ਹੈ ਜਾਂ ਇਹ ਜਿਹੜੀ ਆਪਾਂ ਲੈ ਰਹੇ ਆ ਇਹ ਪਾਉਂਗੇ ਉਹਦੇ 'ਚ ਪੈ ਜਾਊਗੀ।
ਇੱਥੇ ਮੈਂ ਜਵਾਬ ਦੇਣਾ ਚਾਹੁੰਦਾ, ਜਿਹੜੀ ਟਿਕਟਾਂ ਕਾਊਂਟਰਾਂ ਤੇ ਹੁੰਦੀਆਂ 7 ਵਜੇ ਤੱਕ, 7:30 ਵਜੇ ਤੱਕ, ਜਦੋਂ ਤੱਕ ਡਰਾਅ ਨਹੀਂ ਹੁੰਦਾ, ਉਹ ਸਾਰੀ ਮਤਲਬ ਸੋਲਡ ਦੇ ਵਿੱਚ ਜਾਂਦੀ ਹੈ, ਉਹਦੇ ਵਿੱਚੋਂ ਇਨਾਮ ਆ ਸਕਦਾ। ਵਹਿਮ ਨਾ ਕਰਿਆ ਕਰੋ। ਅੱਜ ਵੀ 2.5 ਘੰਟੇ ਪਹਿਲਾਂ ਆਇਆ, ਇਦਾਂ ਬਹੁਤ ਵਾਰ ਹੋ ਚੁੱਕਾ ਹੈ। ਲਾਸਟ ਟਿਕਟ ਕਿਸੇ ਨੇ ਪਾਈ ਹੋਈ ਤਾਂ ਪਹਿਲਾ ਇਨਾਮ ਜਿੱਤ ਗਏ। ਉਹ ਕਹਿੰਦੇ ਮੈਂ ਪਹਿਲੀ ਵਾਰ ਪਾਈ ਸੀ, ਹੁਸ਼ਿਆਰਪੁਰ ਤੋਂ ਆਏ ਸੀ, ਕੋਈ ਇਨ ਲਾਸ 'ਚ ਉਹਨਾਂ ਦੀ ਕੋਈ ਦਿੱਕਤ ਸੀਗੀ, ਉੱਥੇ ਗੱਲ ਕਰਨ। ਉਸ ਤੋਂ ਬਾਅਦ ਗੱਲ ਕਰਕੇ ਕਹਿੰਦੇ ਉਹਦੇ ਬੱਚੇ ਨੇ ਕਿਹਾ ਕਿ ਮੈਂ ਇੱਧਰ ਸ਼ਾਪ ਤੇ ਵੀਡੀਓ ਦੇਖੀ ਹੋਣੀ ਸਾਡੀ, ਸ਼ਾਪ ਤੇ ਟਿਕਟਾਂ ਪਾਉਣੀਆਂ। ਉਹ ਆਏ ਸਾਡੇ ਇੱਧਰ ਜਿਹੜੇ ਬਹਿੰਦੇ ਆ ਉਹਨਾਂ ਕੋਲੇ, ਉਹਨਾਂ ਦੇ ਮੂੰਹ ਤੇ ਰੁਮਾਲ ਬੰਨਿਆ ਸੀ, ਜਿਹੜਾ ਸਾਡਾ ਸਟਾਫ ਹੈ, ਪਿੱਛੇ ਖੜੇ ਆ ਜਾਓ। ਇਹਨਾਂ ਤੋਂ ਆ ਕੇ ਉਹਨਾਂ ਨੇ ਪੰਜ ਟਿਕਟਾਂ ਪਈਆਂ ਸੀ ਆਪਣੇ ਕੋਲੇ ਜੀ ਲਾਸਟ, ਪੰਜ ਟਿਕਟਾਂ ਪਈਆਂ ਸੀ, ਉਹਨਾਂ ਤੋਂ ਪੰਜ ਟਿਕਟਾਂ ਪੰਜੇ ਲੈ ਲਈਆਂ ਬੱਚੇ ਨੇ ਜਿੱਦ ਕਰਕੇ।
ਪੰਜ ਹੀ ਲਾਸਟ ਸੀ, ਪੰਜ ਟਿਕਟਾਂ ਲਾਸਟ ਸੀ।
ਲਾਸਟ ਪੰਜ ਟਿਕਟਾਂ ਸੀਗੀਆਂ,
ਮਤਲਬ ਲਾਸਟ ਟਿਕਟਾਂ ਪੰਜ ਪਈਆਂ ਸੀ ਤੇ ਉਹ ਕਹਿੰਦਾ ਪੰਜ ਦੀਆਂ ਪੰਜੇ ਮੈਨੂੰ ਦੇ ਦਿਓ।
ਪੰਜੇ ਲੈਣੀਆਂ। ਮੈਂ ਕਹਿੰਦਾ ਇੱਕ ਨਹੀਂ ਲੈਣੀ, ਉਹ ਇੱਕ ਲੈ ਕੇ ਚੱਲੇ ਸੀ, ਕਹਿੰਦਾ ਪੰਜੇ ਲੈਣੀ, ਉਹਨੇ ਪੰਜੇ ਫੜ ਲਈਆਂ। ਚਲੋ ਫਿਰ ਡੈਡੀ ਨੇ ਕਿਹਾ ਕਿ ਚੱਲ ਬੱਚਾ ਕਹਿ ਰਿਹਾ ਤਾਂ 2500 ਰੁਪਏ ਲਾਤਾ ਉਹਨਾਂ ਨੇ, ਤੇ ਅੱਜ ਕਰੋੜ ਦੇ ਬਣ ਗਏ ਆਪਣਾ ਵਿਜੇਤਾ। ਤੇ ਇਹਨਾਂ ਦੇ ਥਰੂ ਟਿਕਟ ਵਿਕੀ ਸੀ ਜੀ। ਇਹ ਬਹਿੰਦੇ ਆ ਸਾਡੇ ਜਿਹੜੇ ਫਰੰਟ ਕਾਊਂਟਰ ਤੇ, ਇਹਨਾਂ ਦਾ ਮਤਲਬ ਇਹ ਵੀ ਬਹੁਤ ਲੱਕੀ ਕਹਿ ਸਕਦੇ ਕਿਉਂਕਿ ਪਹਿਲਾ ਡਰਾਅ ਇਹਨਾਂ ਨਾਲ ਸਾਡਾ ਪਹਿਲਾ।
ਲੱਕੀ ਵੀ ਮੇਰਾ ਫਸਟ ਡਰਾ, ਪਹਿਲੀ ਵਾਰੀ ਕਾਊਂਟਰ ਲਾਇਆ ਸੀ ਮੈਂ ਫਸਟ ਟਾਈਮ ਦੇ ਉੱਤੇ।
ਹਾਂਜੀ ਹਾਂਜੀ,
ਬਾਕੀ ਸਾਡੀ ਸਾਰੀ ਟੀਮ, ਜਿੰਨਾ ਵੀ ਸਟਾਫ ਹੈ, ਬਹੁਤ ਮਿਹਨਤੀ ਹੈ। ਬੜੀ ਮਿਹਨਤ ਇਸ ਬੰਪਰ ਦੇ ਲਈ, ਇਸ ਡਰਾਅ ਦੇ ਲਈ ਬੜੀ ਮਿਹਨਤ ਕੀਤੀ ਸਾਰੇ ਸਟਾਫ ਨੇ,
ਬਹੁਤ ਜੀ ਤੋੜ
ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਸਾਰਾ ਸਟਾਫ ਸਾਡਾ ਬਹੁਤ ਖੁਸ਼ੀ।
ਐਂਡਲੀਆਂ ਪੰਜ ਟਿਕਟਾਂ ਬਚੀਆਂ ਸੀ, ਇੱਕੋ ਹੀ ਗਾਹਕ ਆਇਆ ਤੇ ਲੈ ਗਿਆ।
ਸਰ, ਮੈਂ ਬੜਾ ਉਹਨਾਂ ਨੂੰ ਬਹੁਤ ਜ਼ਿਆਦਾ ਉਹਦੇ ਲਈ ਸਮਝ ਲਓ ਕੰਪੈਲ ਕੀਤਾ, ਉਹ ਨਹੀਂ ਸੀ ਲੈ ਇੱਛੁਕ। ਮੈਂ ਕਿਹਾ ਸਰ, ਲਾਸਟ ਵੀ ਨਿਕਲਦੀ ਹੈ, ਦੇਖੀ ਜਾਏਗੀ। ਪਰ ਬੇਟੇ ਨੂੰ ਉਹਦੇ ਨੇ ਨਾ ਜਦੋਂ ਕਿਹਾ ਕਿ ਪਾਪਾ ਲੈ ਲਓ, ਉਹਨਾਂ ਨੇ ਯੈਸ ਕਰਤੀ, ਬੱਚੀਆਂ ਚ ਲੱਗ ਗਿਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕਈ ਵਾਰੀ ਬੱਚਿਆਂ ਟਿਕਟਾਂ 'ਚ ਵੀ ਇਨਾਮ ਲੱਗਦਾ। ਸਾਨੂੰ ਵੀ ਖੁਸ਼ੀ, ਸਾਡੇ ਸਟਾਫ ਨੇ ਬੜੀ ਮਿਹਨਤ ਕੀਤੀ ਹੈ, ਸਾਡੇ ਉਸ ਮਿਹਨਤ ਨੇ ਰੰਗ ਲਿਆਂਦਾ।
ਬਹੁਤ।
ਇਹ ਹਮੇਸ਼ਾ ਹੀ ਆਂਦਾ, ਇਹ ਰੰਗ ਹਮੇਸ਼ਾ ਆਂਦਾ ਹੀ ਹੈ, ਆਂਦਾ ਰਹੇਗਾ।
ਮਤਲਬ ਸਪੈਸ਼ਲ ਹੁਸ਼ਿਆਰਪੁਰ ਤੋਂ ਲੁਧਿਆਣੇ ਚੱਲ ਕੇ ਟਿਕਟ ਲੈਣ ਤੁਹਾਡੀ ਦੁਕਾਨ ਤੇ ਆਏ ਨੇ ਉਹ।
ਹਾਂਜੀ।
ਉਹ ਲੁਧਿਆਣੇ ਆਏ ਸੀ ਆਪਣੇ ਇਨ-ਲਾਜ਼ ਕੋਲੇ, ਉਹਨਾਂ ਦੀ ਕੋਈ ਦਿੱਕਤ ਸੀਗੀ ਤੇ ਉਹਨਾਂ ਨੇ ਵੀਡੀਓ ਵਗੈਰਾ ਦੇਖੀ ਸੀ। ਉਹ ਕਹਿੰਦੇ ਆਪਾਂ ਆਏ ਆ ਤਾਂ ਲੁਧਿਆਣੇ ਕੋਲੇ ਗਾਂਧੀ ਕੋਲ ਜ਼ਰੂਰ ਜਾ ਕੇ ਆਉਣਾ, ਮੈਂ ਸੁਣਿਆ 11 ਕਰੋੜ ਦਾ ਇਨਾਮ ਹੈ। ਤੇ ਅੱਜ 11 ਕਰੋੜ ਦਾ ਚਲੋ ਨਹੀਂ ਤੇ 1 ਕਰੋੜ ਦਾ ਵੀ ਬਹੁਤ ਵੱਡੀ ਅਮਾਉਂਟ ਹੁੰਦੀ ਹੈ ਜੀ। ਉਹਨਾਂ ਦਾ ਇਨਾਮ ਨਿਕਲ ਗਿਆ, ਬਹੁਤ ਖੁਸ਼ ਸੀਗੇ, ਉਹ ਚਲੇ ਗਏ। ਹੁਣ ਕੱਲ੍ਹ ਆਉਣਗੇ, ਆਪਾਂ ਕੱਲ੍ਹ ਉਹਨਾਂ ਨੂੰ ਫਿਰ ਉਹਨਾਂ ਦਾ ਸਾਰਾ ਪ੍ਰੋਸੈਸ ਕਰਾਂਗੇ, ਕਲੇਮ ਫਾਰਮ ਵਗੈਰਾ ਜੋ ਵੀ XYZ documents ਹੁੰਦੇ ਆ, ਡਾਕੂਮੈਂਟ ਸਾਰੇ ਕਲੇਮ ਕਰਵਾ ਕੇ ਦੇਵਾਂਗੇ, ਚੰਡੀਗੜ੍ਹ ਜਾ ਕੇ ਛੱਡ ਕੇ ਆਵਾਂਗੇ।
ਤੇ ਫਿਰ ਤਰਨਪ੍ਰੀਤ ਜੀ, 1 ਕਰੋੜ ਵਾਲਾ ਵਿਨਰ ਕਿੱਥੇ ਹੈ?
ਉਹ ਆਏ ਸੀਗੇ ਜੀ, ਰਸ਼ ਬਹੁਤ ਜ਼ਿਆਦਾ ਹੋ ਗਿਆ ਤਾਂ ਉਹ ਸ਼ਾਇਦ ਟਿਕਟ ਉਹਨਾਂ ਕੋਲ ਸੀਗੀ ਤੇ ਉਹ ਚਲੇ ਗਏ ਗੱਡੀ 'ਚ ਬੈਠ।
ਜਾਂ ਕਹਿ ਲਈਏ ਮੈਂ ਲੇਟ ਹੋ ਗਿਆ ਥੋੜਾ ਜਿਹਾ।
ਚਲੋ ਕੋਈ ਗੱਲ ਨਹੀਂ, ਉਹ ਵੀ ਥੋੜ੍ਹਾ ਘਬਰਾ ਗਏ ਸੀ ਰਸ਼ ਦੇਖ ਕੇ ਕਿਉਂਕਿ ਅਚਾਨਕ ਹੀ ਕਰਾਊਡ ਹੋ ਗਿਆ ਦੁਕਾਨ ਤੇ। ਬਾਕੀ ਜੀ ਇਹ ਸਾਡਾ ਸਟਾਫ ਹੈ ਜਿਨ੍ਹਾਂ ਨੇ 11 ਕਰੋੜ ਦੇ ਲਈ ਇੰਨੀ ਕੁ ਮਿਹਨਤ ਕੀਤੀ ਹੈ ਕਿ ਮੈਂ ਸ਼ਬਦਾਂ 'ਚ ਬੋਲ ਕੇ ਨਹੀਂ ਕਹਿ ਸਕਦਾ, ਸਰੀਰ ਦਰਦ ਹੋਣ ਲੱਗ ਗਏ ਸੀ। ਸਵੇਰੇ ਆਉਣਾ, ਰਾਤ ਤੱਕ ਬੈਠੇ ਰਹਿਣਾ, ਇੰਨੇ ਬੰਦੇ ਆਉਂਦੇ ਸੀ ਸਾਡੇ ਕੋਲੇ। ਤੇ ਇਹਨਾਂ ਦੇ ਸਾਥ ਨਾਲ ਅੱਜ Gandhi Brothers ਇੱਥੇ ਪਹੁੰਚਿਆ, ਇਕੱਲੇ ਨਹੀਂ ਪਹੁੰਚਿਆ ਜੀ, ਟੀਮ ਵਰਕ ਹੁੰਦਾ ਸਾਰਾ। ਇਹ ਸਾਰੀ ਮੇਰੀ ਟੀਮ ਹੈ, ਮੇਰੇ ਭਰਾ ਨੇ, ਮੇਰੇ ਪਾਪਾ ਦੀ ਉਮਰ ਦੇ ਵੀ ਹੈਗੇ ਵਿੱਚ, ਮਤਲਬ ਸਾਰੇ ਸਾਡੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਆ ਕਈ।
ਸੋ ਸਟਾਫ ਨਾਲ ਵੀ ਗੱਲ ਕਰਦੇ ਆ, ਕਿੰਨੀ ਖੁਸ਼ੀ ਹੋਈ? ਮਿਹਨਤ ਤਾਂ ਬਹੁਤ ਕਰਨੀ ਪਈ, ਪਰ ਖੁਸ਼ੀ ਕਿੰਨੀ ਹੋਈ ਜਦੋਂ ਦੇਖਿਆ ਕਿ 1 ਕਰੋੜ ਦਾ ਇਨਾਮ, 10 ਲੱਖ ਦਾ ਇਨਾਮ Gandhi Brothers ਦੀ ਦੁਕਾਨ ਤੇ?
ਸਰ, ਸਾਨੂੰ ਜਦੋਂ ਇਨਾਮ ਸਾਡੀ ਦੁਕਾਨ ਤੇ ਲੱਗਾ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਸਾਡੀ ਮਿਹਨਤ ਸਫਲ ਹੋ ਗਈ ਹੈ। ਅਸੀਂ ਕਿਸੇ ਨੂੰ ਇੱਕ ਹੋਰ ਕਰੋੜਪਤੀ ਦੀ ਲਿਸਟ 'ਚ ਇੱਕ ਬੰਦਾ ਐਡ ਕਰਤਾ ਤੇ ਸਾਰੇ ਸਟਾਫ ਮੈਂਬਰਾਂ ਨੂੰ ਤੇ ਮਨਮੀਤ ਸਿੰਘ ਗਾਂਧੀ ਜੀ ਨੂੰ ਮੈਂ ਵਧਾਈਆਂ ਦੇਣਾ ਚਾਹੁੰਦਾ ਕਿ ਅਸੀਂ ਸਾਰਿਆਂ ਦੀ ਮਿਹਨਤ ਦਾ ਹੀ ਰੰਗ ਅੱਜ ਆਪਣਾ ਕਰੋੜਪਤੀ ਹੋਰ ਬਣਾ ਗਈ ਆਪਾਂ ਨੂੰ ਤੇ ਇੱਕ ਹੋਰ ਲਿਸਟ ਐਡ ਔਨ ਕਰਤੀ, ਅਸੀਂ ਕਰੋੜਪਤੀ ਦੀ ਲਿਸਟ 'ਚ ਹਿੱਸਾ ਦਿੱਤਾ।
ਕਿੰਨੀ ਕੁ ਖੁਸ਼ੀ ਹੋਈ ਫਿਰ ਜਦੋਂ ਰਿਜ਼ਲਟ ਆਇਆ ਤੇ ਫਿਰ ਜਦੋਂ ਪਤਾ ਲੱਗੇ ਕਿ Gandhi Brothers ਵਾਲਿਆਂ ਨੇ ਇੱਕ ਵਾਰ ਫਿਰ ਤੋਂ ਰਿਕਾਰਡ ਕਾਇਮ ਕਰਤਾ?
ਬਹੁਤ ਖੁਸ਼ੀ ਹੋਈ ਹੈ ਜੀ, ਮਿਹਨਤ ਤਾਂ ਬਹੁਤ ਕੀਤੀ ਹੈ ਪਰ ਬਾਬਾ ਫਲ ਵੀ ਦਿੰਦਾ। ਦੇਖੋ ਇਹ ਫਲ ਮਿਲ ਗਿਆ, ਮਿਹਨਤ ਕੀਤੀ ਹੈ ਤੇ ਬਾਬਾ ਚੜ੍ਹਦੀ ਕਲਾ 'ਚ ਰੱਖੇ। ਗਾਂਧੀ ਬ੍ਰਦਰ ਤੇ ਵੈਸੇ ਹੀ ਬੱਲੇ ਬੱਲੇ ਆ, ਇਨਾਮ ਅੱਗੇ ਹੋਰ ਲੱਗਣਗੇ।
ਬਸ ਜੀ, ਬਹੁਤ ਖੁਸ਼ੀ ਹੈ। ਕੀ ਕਹਿੰਦੇ ਆ, ਮਿਹਨਤ ਕੰਮ ਆਈ ਹੈ, ਸੱਚਾਈ ਦੀ ਜਿੱਤ ਹੋਈ ਹੈ। Gandhi Brothers ਅੱਜ ਫੇਰ ਇੱਕ ਵਾਰ ਨਾ ਕਹਿੰਦੇ ਆ ਨਾ, ਜਿਹੜਾ ਇੱਕ ਚਮਕਦਾ ਤਾਰਾ ਚਮਕ ਹੀ ਰਿਹਾ ਤੇ ਚਮਕੂਗਾ ਹੀ। ਕਿਉਂ? ਕਿਉਂਕਿ ਉਹ ਸੱਚਾਈ ਦਾ ਤਾਰਾ। ਬਸ ਇਹੀ ਕਹਿਣਾ ਚਾਹਾਂਗੇ ਕਿ ਇੱਕ ਤੁਸੀਂ ਵੀ ਸਾਰੇ, ਕੋਈ ਵੀ ਬੰਦਾ ਮਿਹਨਤ ਕਰਨਾ ਚਾਹੁੰਦਾ, ਇੱਕ ਕਾਊਂਟਰ ਤੋਂ ਲੈ ਕੇ ਦੁਕਾਨ ਤੱਕ ਆਏ ਆ, ਦੁਕਾਨ ਤੋਂ ਦੁਕਾਨਾਂ ਤੱਕ ਆਏ ਆ, ਸਾਰੀ ਟੀਮ ਹੈ, ਸਾਡਾ ਕੋਈ ਸਟਾਫ ਨਹੀਂ ਹੈ ਤੇ ਸਾਰੇ ਭਰਾ ਨੇ। ਸਗੋਂ ਸਾਨੂੰ ਇਹ ਸਲਾਹ ਦਿੰਦੇ ਆ, ਇੱਦਾਂ ਨਹੀਂ ਇੱਦਾਂ ਕਰੋ, ਇੱਦਾਂ ਨਹੀਂ ਇੱਦਾਂ ਕਰੋ, ਅਸੀਂ ਉਵੇਂ ਹੀ ਚੱਲਦੇ ਆ। ਬਾਕੀ ਬਸ ਇਹੀ ਕਹਿਣਾ ਚਾਹੂੰਗਾ ਜੀ, ਬਹੁਤ ਖੁਸ਼ੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਫਿਰ, ਕਿੰਨੀ ਖੁਸ਼ੀ ਹੈ?
ਬਸ ਵੀਰੇ, ਆਪਣੀ ਖੁਸ਼ੀ ਦਾ ਬਸ ਪੁੱਛੋ ਨਾ ਕਿ ਹਾਂ ਕਿ ਕਿੰਨੀ ਗੱਲ ਹੈਗੀ ਆ। ਇਹ ਸਾਡੇ ਬੰਦੇ ਸਾਡੇ ਹੈਗੇ ਨੇ, ਆਹ ਬੰਦੇ ਸਵੇਰੇ ਸਵੇਰੇ ਆ ਜਾਂਦੇ ਸੀਗੇ, ਠੀਕ ਹੈ ਜੀ, 7 ਵਜੇ ਤੋਂ ਲੈ ਕੇ ਰਾਤ ਦੇ ਆਪਾਂ 10-10 ਤੱਕ ਬਹਿੰਦੇ ਸੀ ਬੰਦੇ ਆਹ। ਤੇ ਤੁਸੀਂ ਲਾ ਲਓ ਆਹ ਸਾਰੀ ਇੱਕ ਇਹਨਾਂ ਦੀ ਮਿਹਨਤ ਹੀ ਮੁੱਲ ਲਈ ਆਹ ਜੋ ਅੱਜ ਆਇਆ ਇਨਾਮ ਆਇਆ ਵਾ, ਤੇ ਸਾਨੂੰ ਬਹੁਤ ਖੁਸ਼ੀ ਸਾਨੂੰ ਦੀ ਇਨਾਮ ਦੀ। ਤੇ ਹੁਣ ਅੱਗੇ ਵੀ ਹੁਣ ਇੱਦਾਂ ਹੀ ਇਨਾਮ ਕੱਢਦੇ ਰਹਾਂਗੇ ਤੇ ਬਸ ਇੰਟਰਵਿਊ ਦਿੰਦੇ ਰਹਾਂਗੇ ਬਸ ਜੀ।
ਬਾਈ, ਕਿੰਨੀ ਖੁਸ਼ੀ ਹੋਈ ਜਦੋਂ ਪਤਾ ਲੱਗਿਆ ਵੀ ਆਪਣੀ ਦੁਕਾਨ ਨੇ ਜਿਹੜਾ ਇੱਕ ਵਾਰ ਫਿਰ ਤੋਂ ਰਿਕਾਰਡ ਕਾਇਮ ਕਰਤਾ ਕਰੋੜਪਤੀ ਤੇ ਲੱਖਪਤੀ ਬਣਾਉਣ ਦਾ?
ਬਹੁਤ ਬਹੁਤ ਖੁਸ਼ੀ ਹੈ ਵੱਡੇ ਵੀਰੇ, ਮੈਂ ਤਾਂ ਖੁਸ਼ੀ ਹੁਣ ਬਿਆਨ ਨਹੀਂ ਕਰ ਸਕਦਾ ਕਿਉਂਕਿ ਮੇਰਾ ਗਲਾ ਹੀ ਖਰਾਬ ਹੋ ਗਿਆ, ਖੁਸ਼ੀ ਇੰਨੀ ਜ਼ਿਆਦਾ ਹੋ ਗਈ ਵੀਰੇ। ਦੂਜਾ ਚੀਕਾਂ ਹੀ ਇੰਨੀਆਂ ਮਾਰ ਲਈਆਂ, ਪ੍ਰਮਾਤਮਾ ਦੀ ਬਹੁਤ ਬਹੁਤ ਕਿਰਪਾ ਵੀਰੇ। ਇਹ ਨਾਮ ਬਾਈ ਤਾਂ ਲੱਗਦੇ ਆ, ਇਮਾਨਦਾਰੀ ਕਰਕੇ ਲੱਗਦੇ ਆ। ਬਸ ਇੱਕ ਆਪਾਂ ਇਮਾਨਦਾਰੀ ਨਾਲ ਕੰਮ ਕਰੀਦਾ ਜੀ, ਪ੍ਰਮਾਤਮਾ ਦਾ ਨਾਂ ਲੈ ਕੇ, ਗੁਰੂ ਰਾਮਦਾਸ ਜੀ ਦਾ ਨਾਂ ਲੈ ਕੇ ਟਿਕਟ ਵੇਚੀ ਦੀ ਆ, ਮੱਥੇ ਨੂੰ ਲਾ ਕੇ ਵੇਚੀ ਦੀ ਆ, ਗੁਰੂ ਰਾਮਦਾਸ ਜੀ ਆਪੇ ਕਿਰਪਾ ਕਰ ਦਿੰਦੇ ਆ। ਔਰ ਇੰਨੀ ਕਿਰਪਾ ਗੁਰੂ ਰਾਮਦਾਸ ਜੀ ਦੀ ਗਾਂਧੀ ਬ੍ਰਦਰ ਤੇ। ਔਰ ਮੈਂ ਇੱਕ ਹੋਰ ਗੱਲ ਦੱਸਦਾ, ਜਿਹੜਾ ਇਮਾਨਦਾਰੀ ਨਾਲ ਕੰਮ ਕਰਦਾ ਉਹ 'ਤੇ ਗੁਰੂ ਜੀ ਬਹੁਤ ਕਿਰਪਾ ਕਰਦੇ ਆ ਜੀ। ਤਾਂ ਬਹੁਤ ਕਿਰਪਾ, ਬਹੁਤ ਖੁਸ਼ੀ ਆ ਤੇ ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਆ।
ਤੇ ਸਾਰਿਆਂ ਦੇ ਗਲੇ ਤੇ ਬੈਠੇ ਹੋਏ ਨੇ ਖੁਸ਼ੀ ਦੇ ਕਾਰਨ, ਤੇ ਆਪਾਂ ਅੱਗੋਂ ਹੋਰ ਮਿਹਨਤ ਕਰਾਂਗੇ, ਅੱਗੋਂ ਇੱਦਾਂ ਹੀ ਖੁਸ਼ੀਆਂ ਅਸੀਂ ਵੰਡਦੇ ਰਹਾਂਗੇ, ਕਰੋੜਪਤੀ ਬਣਾਉਂਦੇ ਰਹਾਂਗੇ। To be continue.
ਆਹ ਵੀਰੇ ਜਿਹੜੇ ਆਪਣੇ ਆਏ ਨੇ।
ਤਰਨ ਵੀਰੇ, ਮੈਂ ਇੱਕ ਇੰਟਰਵਿਊ ਦੇ ਵਿੱਚ ਤੁਹਾਡੇ ਨਾਲ ਗੱਲ ਹੋਈ ਸੀ, ਤੁਸੀਂ ਕਿਹਾ ਸੀ, ਮੈਂ ਕਿਹਾ ਕਰੋੜਪਤੀ ਜਿਹੜੇ ਬਣਾਏ ਨੇ, ਕਹਿੰਦੇ ਤਾਂ ਰਹਿੰਦੇ ਹੋ, ਇੱਕ ਵਾਰ ਦਿਖਾ ਤਾਂ ਦਿਓ। ਤੁਸੀਂ ਪੋਸਟਰ ਦਿਖਾਇਆ ਸੀ, ਤੁਸੀਂ ਕਿਹਾ ਇੱਕ ਜਗ੍ਹਾ ਖਾਲੀ ਛੱਡੀ ਹੋਈ ਆ, ਹੁਣ ਉਹ ਜਗ੍ਹਾ ਭਰ ਗਈ।
ਮੈਂ ਕਿਹਾ ਸੀ ਨਾ ਇਹ ਜਗ੍ਹਾ ਖਾਲੀ ਛੱਡੀ ਹੈ। ਬਿਲਕੁਲ ਜੀ, ਉਹ ਚਾਰਟ ਛੋਟਾ ਪੈ ਗਿਆ। ਹੁਣ ਤੁਹਾਨੂੰ ਕੱਲ 2 ਦਿਨਾਂ ਦੇ ਵਿੱਚ ਇੱਥੇ ਇੱਕ ਨਵਾਂ ਚਾਰਟ ਮਿਲੂਗਾ, ਇੱਕ ਹੋਰ ਜਗ੍ਹਾ ਛੱਡ ਦੇਣੀ ਹੈ 10 ਕਰੋੜ ਵਾਲੇ ਦੇ ਲਈ। ਇੰਨੀ ਬਰਕਤਾਂ ਵਾਲੀ ਦੁਕਾਨ ਹੈ, ਮਤਲਬ ਪੂਰੇ ਇੰਡੀਆ ਦੇ ਵਿੱਚ ਕਿਤੇ ਨਹੀਂ ਹੋਣੀ। ਇਹ ਪਰਮਾਤਮਾ ਦਾ ਬਹੁਤ ਵੱਡਾ ਹੱਥ ਹੈ, ਮੈਂ ਕਦੀ ਦੇਣਾ ਨਹੀਂ ਦੇ ਸਕਦਾ ਆ ਚੀਜ਼ ਦਾ। ਮੈਨੂੰ ਨਹੀਂ ਲੱਗਦਾ ਅੱਜ ਤੱਕ ਇੰਨੇ ਰਿਟੇਲ ਦੇ ਵਿੱਚ ਕਿਸੇ ਨੇ ਇੰਨੇ ਕਰੋੜਪਤੀ ਬਣਾਏ ਹੋਣ ਤੇ ਨਾ ਕਦੀ ਬਣਾ ਸਕੇਗਾ। ਇਹ ਰਿਕਾਰਡ ਕਾਇਮ ਹੋ ਗਿਆ, ਟੁੱਟਣ ਵਾਲਾ ਨਹੀਂ ਹੈਗਾ।
ਸੋ ਰਿਕਾਰਡ ਜਿਹੜਾ ਕਾਇਮ ਕਰ ਦਿੱਤਾ ਤੇ Gandhi Brothers ਦੀ ਦੁਕਾਨ ਦੇ ਉੱਤੇ ਦੇਖੋ ਚਾਅ ਹੀ ਇੰਨਾ ਕੁ ਜ਼ਿਆਦਾ ਚੜਿਆ ਹੋਇਆ ਕਿ ਕਰੋੜਪਤੀ ਬਣਨ ਤੋਂ ਬਾਅਦ ਲੋਕ ਜਿਹੜੇ ਨੇ, ਜਿਨ੍ਹਾਂ ਨੇ ਲੋਟਰੀ ਖਰੀਦੀ, ਉਹ ਤਾਂ ਖੁਸ਼ ਹੈਗੇ ਨੇ, ਪਰ Gandhi Brothers ਵਾਲਿਆਂ ਕਿੰਨੇ ਖੁਸ਼ੀ ਦੇ ਵਿੱਚ ਭੰਗੜੇ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ, ਕਰੋੜਪਤੀ ਲੱਖਪਤੀ ਬਣਾਉਣ ਵਾਲੀ ਇਹ ਦੁਕਾਨ। ਅਕਸਰ ਕਹਿੰਦੇ ਨੇ ਕਿ ਕਰੋੜਪਤੀ ਤੇ ਲੱਖਪਤੀ ਦੇ ਰਿਕਾਰਡ ਕਾਇਮ ਕਰ ਦਿੱਤੇ ਹੋਏ ਨੇ Gandhi Brothers ਵਾਲਿਆਂ ਨੇ, ਤੇ ਇੱਕ ਵਾਰ ਫਿਰ ਤੋਂ ਜਿਹੜਾ ਦੀਵਾਲੀ ਬੰਪਰ ਦੇ ਉੱਤੇ 1 ਕਰੋੜ ਦਾ ਇਨਾਮ ਤੇ 10 ਲੱਖ ਦਾ ਇਨਾਮ ਜਿਹੜਾ ਇਹਨਾਂ ਦੀ ਦੁਕਾਨ ਨੇ ਇੱਕ ਵਾਰ ਫਿਰ ਤੋਂ ਕੱਢਿਆ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, daily post punjabi.